ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਟਿਪਸ ਲੈ ਕੇ ਆਏ ਹਾਂ, ਕਿਚਨ ਟਿਪਸ। ਇਦਾਂ ਘਰ ਦੇ ਵਿੱਚ ਸਭ ਦੇ ਬੋਤਲਾਂ ਹੁੰਦੀਆਂ ਨੇ ਚਾਹ ਵਾਲੀਆਂ, ਥਰਮੋਸ਼ਾਂ, ਤੇ ਇਹਨੂੰ ਆਪਾਂ ਕਿਸ ਤਰ੍ਹਾਂ ਕਲੀਨ ਕਰਨਾ ਵਾ ਉਸ ਦੀ ਟਿਪਸ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਕਈ ਵਾਰ ਆਪਾਂ ਨੂੰ ਇਹ ਬੋਤਲਾਂ ਦੇ ਵਿੱਚ ਚਾਹ ਲੈ ਕੇ ਜਾਣੀ ਪੈਂਦੀ ਆ, ਕਈ ਵਾਰ ਹਸਪੀਟਲ ਦੇ ਵਿੱਚ ਜਾਂ ਫਿਰ ਆਪਾਂ ਕਿਤੇ ਦੂਰ ਜਾਂਦੇ ਹਾਂ ਸਫ਼ਰ ਦੇ ਉੱਤੇ ਤਾਂ ਆਪਾਂ ਚਾਹ ਲੈ ਕੇ ਜਾਂਦੇ ਹਾਂ। ਕਈ ਵਾਰ ਚਾਹ ਇਹਦੇ ਵਿੱਚ ਪਈ ਰਹਿ ਜਾਂਦੀ ਆ ਤਾਂ ਉਹ ਚਾਹ ਦੇ ਨਾਲ ਸਮੈਲ ਆਉਣ ਲੱਗ ਜਾਂਦੀ ਹੈ ਥਰਮੋਸ਼ ਬੋਤਲ ਦੇ ਵਿੱਚੋਂ, ਤੇ ਕਈ ਵਾਰ ਚਾਹ ਜੰਮ ਵੀ ਜਾਂਦੀ ਹੈ। ਤਾਂ ਆਪਾਂ ਉਹਨੂੰ ਕਿਸ ਤਰ੍ਹਾਂ ਸੌਖੇ ਤਰੀਕੇ ਦੇ ਨਾਲ ਸਾਫ਼ ਕਰਨਾ ਹੈ, ਤੇ ਇਸੇ ਪ੍ਰਕਾਰ ਆਪਾਂ ਆਪਾਂ ਜਿਹੜੀਆਂ ਘਰ ਦੇ ਵਿੱਚ ਪਾਣੀ ਵਾਲੀਆਂ ਬੋਤਲਾਂ ਹੁੰਦੀਆਂ ਨੇ ਜਾਂ ਬੱਚਿਆਂ ਦੀਆਂ ਥਰਮੋਸ਼ ਬੋਤਲਾਂ ਹੁੰਦੀਆਂ ਨੇ, ਇਸੇ ਪ੍ਰਕਾਰ ਹੀ ਆਪਾਂ ਉਹਨਾਂ ਨੂੰ ਵੀ ਸਾਫ਼ ਕਰ ਸਕਦੇ ਹਾਂ। ਜਿਹੜੀ ਇਹ ਟਿਪਸ ਮੈਂ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ, ਇਸੇ ਪ੍ਰਕਾਰ ਹੀ ਸਾਰੀ ਆਪਾਂ ਬੋਤਲਾਂ ਸਾਫ਼ ਕਰ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਜਿਹੜੀ ਇਹ ਥਰਮੋਸ਼ ਬੋਤਲ ਆ, ਆਪਾਂ ਇਹਨੂੰ ਸਾਫ਼ ਕਰਕੇ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਵਿੱਚੋਂ ਇਹ ਥੋੜ੍ਹੀ ਥੋੜ੍ਹੀ ਗੰਦੀ ਆ। ਵੈਸੇ ਤਾਂ ਆਪਾਂ ਰੋਜ਼ ਸਾਫ਼ ਕਰਦੇ ਹਾਂ, ਤੇ ਕਈ ਵਾਰ ਇਹਨਾਂ ਦੀ ਹਫ਼ਤੇ ਵਿੱਚ ਦੋ ਤਿੰਨ ਵਾਰ ਡੀਪ ਕਲੀਨਿੰਗ ਕਰਨੀ ਚਾਹੀਦੀ। ਜਿੱਦਾਂ ਇਹਦੀ ਰਬੜ ਆ, ਇਹ ਆਪਾਂ ਚੰਗੀ ਤਰ੍ਹਾਂ ਕੱਢ ਕੇ ਇਹਨੂੰ ਸਾਫ਼ ਕਰਾਂਗੇ, ਤੇ ਆਪਾਂ ਉਹ ਦੋ ਚੀਜ਼ਾਂ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਇਹ ਚੰਗੀ ਤਰੀਕੇ ਨਾਲ ਸਾਫ਼ ਹੋ ਜਾਵੇਗੀ ਤੇ ਨਾ ਹੀ ਇਹਦੇ ਵਿੱਚੋਂ ਸਮੈਲ ਆਵੇਗੀ ਤੇ ਜੋ ਵੀ ਇਹਦੇ 'ਚ ਗੰਦਗੀ ਹੋਵੇਗੀ ਉਹ ਸਾਫ਼ ਹੋ ਜਾਏਗੀ। ਹਾਂਜੀ, ਇੱਥੇ ਮੈਂ ਇੱਕ ਬਰਤਨ ਲੈ ਲਿਆ ਹੈ ਤੇ ਥਰਮੋਸ਼ ਬੋਤਲ ਇਹਦੇ ਵਿੱਚ ਰੱਖ ਲਵਾਂਗੇ ਤਾਂ ਜੋ ਜਿਹੜਾ ਪਾਣੀ ਇਹਦੇ ਵਿੱਚ ਆਪਾਂ ਗਰਮ ਪਾਵਾਂਗੇ ਉਹ ਥੱਲੇ ਨਾ ਡੁੱਲੇ। ਤੇ ਇਹਦੇ ਵਿੱਚ ਪਹਿਲਾਂ ਆਪਾਂ ਗਰਮ ਪਾਣੀ ਪਾਉਣਾ ਹੈ। ਮੈਂ ਇੱਥੇ ਗਰਮ ਪਾਣੀ ਕਰ ਲਿਆ ਹੈ। ਗਰਮ ਪਾਣੀ ਆਪਾਂ ਇਹਦੇ 'ਚ ਪਾ ਦਿੱਤਾ ਹੈ, ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜਿਹੜਾ ਮਿੱਠੇ ਸੋਡੇ ਦਾ ਪਾਵਾਂਗੇ, ਤੇ ਆਪਾਂ ਇੱਥੇ ਨਾਲ ਹੀ ਇੱਕ ਚਮਚਾ ਜਿਹੜਾ ਸਿਰਕੇ ਦਾ ਪਾ ਦੇਣਾ ਇਹਦੇ ਵਿੱਚ। ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਸਿਰਕਾ ਹੈਗਾ ਤੁਸੀਂ ਉਹੀ ਪਾ ਸਕਦੇ ਹੋ ਇਹਦੇ ਵਿੱਚ। ਜੇ ਤੁਸੀਂ ਇਹਦੇ ਵਿੱਚ ਵਿਮ ਜਾਂ ਫਿਰ ਥੋੜ੍ਹੀ ਮੋਟੀ ਸਰਫ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਵੈਸੇ ਤਾਂ ਜ਼ਰੂਰਤ ਨਹੀਂ ਹੈਗੀ। ਸਿਰਕਾ ਤੇ ਜਿਹੜਾ ਆਪਾਂ ਮਿੱਠਾ ਸੋਡਾ ਪਾਇਆ ਏ ਉਹਦੇ ਨਾਲ ਹੀ ਇਹ ਬੋਤਲ ਚੰਗੀ ਤਰ੍ਹਾਂ ਵਿੱਚੋਂ ਸਾਫ਼ ਹੋ ਜਾਏਗੀ। ਇਹ ਦੋ ਚੀਜ਼ਾਂ ਪਾਉਣ ਦੇ ਨਾਲ ਹੀ ਬੋਤਲ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਵਿੱਚੋਂ ਚਮਕ ਜਾਵੇਗੀ। ਹੁਣ ਆਪਾਂ ਇਹਦੇ ਢੱਕਣ ਲਗਾ ਕੇ ਇਹਨੂੰ ਹਲਕਾ ਜਿਹਾ ਹਿਲਾ ਲਵਾਂਗੇ ਤੇ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਇੱਦਾਂ ਹੀ ਰੱਖ ਦੇਵਾਂਗੇ, ਤੇ ਦਸ ਤੋਂ ਪੰਦਰਾਂ ਮਿੰਟ ਬਾਅਦ 'ਚ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਆਪਾਂ। ਹਾਂਜੀ, ਪੰਦਰਾਂ ਮਿੰਟ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਆਪਣਾ। ਹੁਣ ਆਪਾਂ ਇਹਨੂੰ ਬੋਤਲ ਨੂੰ ਖੋਲ੍ਹ ਲਵਾਂਗੇ। ਤੇ ਇੱਥੇ ਆਪਾਂ ਹੁਣ ਇੱਕ ਬਰੱਸ਼ ਲਿਆ, ਬਰੱਸ਼ ਦੀ ਸਹਾਇਤਾ ਦੇ ਨਾਲ ਆਪਾਂ ਇਹਨੂੰ ਵਿੱਚੋਂ ਸਾਫ਼ ਕਰ ਦੇਵਾਂਗੇ।
ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਦੇਖ ਸਕਦੇ ਹੋ ਜਿਹੜੀ ਵੀ ਗੰਦਗੀ ਸੀ ਇਹਦੇ ਵਿੱਚ ਸਾਰੀ ਪਾਣੀ ਦੇ ਵਿੱਚ ਆ ਗਈ ਹੈ ਤੇ ਬੋਤਲ ਵਿੱਚੋਂ ਬਿਲਕੁਲ ਸਾਫ਼ ਹੋ ਗਈ ਹੈ ਆਪਣੀ। ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਜਿੰਨੀ ਵੀ ਇਹਦੇ ਮੈਲ ਲੱਗੀ ਹੋਈ ਸੀ, ਚਾਹ ਜੰਮੀ ਹੋਈ ਸੀ, ਉਹ ਸਾਰੀ ਇਸ ਦੇ ਨਾਲ ਸਾਫ਼ ਹੋ ਗਈ ਹੈ। ਹਾਂਜੀ, ਹੁਣ ਆਪਾਂ ਨਾਲ ਹੀ ਇਹਦੀ ਜਿਹੜੀ ਹੈ ਰਬੜ ਕੱਢ ਕੇ ਸਾਫ਼ ਕਰ ਲਵਾਂਗੇ। ਹਫ਼ਤੇ ਵਿੱਚ ਦੀ ਦੋ ਤਿੰਨ ਵਾਰ ਆਪਾਂ ਨੂੰ ਡੀਪ ਕਲੀਨਿੰਗ ਇਹਨਾਂ ਦੀ ਕਰਨੀ ਚਾਹੀਦੀ ਹੈ। ਸਰਦੀਆਂ ਦੇ ਵਿੱਚ ਬੱਚਿਆਂ ਲਈ ਵੀ ਆਪਾਂ ਨੂੰ ਗਰਮ ਪਾਣੀ ਕਰਨਾ ਪੈਂਦਾ ਵਾ ਪੀਣ ਵਾਸਤੇ, ਤੇ ਨਾਲ ਹੀ ਆਪਾਂ ਚਾਹ ਵੀ ਇਹਦੇ ਵਿੱਚ ਰੱਖਦੇ ਹਾਂ, ਫਿਰ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਆ ਜੇ ਆਪਾਂ ਜ਼ਿਆਦਾ ਟਾਈਮ ਚਾਹ ਵਿੱਚ ਰੱਖ ਰੱਖਦੇ ਹਾਂ ਇਹਦੇ ਵਿੱਚ। ਲਓ ਜੀ, ਇਹ ਵੀ ਚੰਗੀ ਤਰ੍ਹਾਂ ਨਾਲ ਆਪਣਾ ਸਾਫ਼ ਹੋ ਗਿਆ ਹੈ। ਰਬੜਾਂ ਨੂੰ ਵੀ ਇਹਦੀਆਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੂੰ ਸਾਫ਼ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਰਬੜ ਵੀ ਇਹਦੀ ਬਹੁਤ ਵਧੀਆ ਸਾਫ਼ ਹੋ ਗਈ ਹੈ। ਜਿਹੜੀ ਮੈਲ ਸੀ ਇਹਦੇ ਵਿੱਚ ਸਾਰੀ ਨਿਕਲ ਗਈ ਹੈ ਚੰਗੀ ਤਰ੍ਹਾਂ ਨਾਲ, ਤੇ ਪਾਣੀ ਵੀ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਇੱਕ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੇ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।